ਐਮਐਲਏ ਕੁਲਬੀਰ ਸਿੰਘ ਜੀਰਾ ਵੱਲੋਂ ਸ਼ਰਾਬ ਮਾਫੀਆ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਵਿੱਚ ਸ਼ਹਿਰ ਵਾਸੀਆਂ ਨੇ ਸ਼ਹਿਰ ਵਿੱਚ ਨਜਾਇਜ਼ ਚੱਲ ਰਹੇ ਠੇਕਿਆਂ ਨੂੰ ਬੰਦ ਕਰਾ ਕੇ ਤੇ ਉਹਨਾਂ ਅੱਗੇ ਦਰੀਆਂ ਵਿਛਾ ਕੇ ਧਰਨਾ ਦਿੱਤਾ ਗਿਆ।
ਵੀਰ ਜੀ, ਤੁਸੀਂ ਇਹ ਕਹਿੰਦੇ ਪਏ ਨਜਾਇਜ਼ ਠੇਕੇ, ਇਹ ਠੇਕੇ ਕਿਹਨਾਂ ਦੇ ਚੱਲਦੇ ਪਏ ਨਜਾਇਜ਼?
ਇਹ ਜੀ ਆਪਣੇ ਫਰਮਾਨ ਸਿੰਘ ਠੇਕੇਦਾਰ ਤੇ ਜਾਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਹਿੱਸੇਦਾਰ ਆ, ਇਹ ਸਾਰੇ ਠੇਕੇ ਜਿਹੜੇ ਉਹਨਾਂ ਦੇ ਨੇ। ਇਹਨਾਂ ਦੀ ਅਸੀਂ ਪਹਿਲਾਂ ਵੀ ਕਈ ਵਾਰ ਕੰਪਲੇਂਟ ਕਰ ਚੁੱਕੇ ਹਾਂ, ਕਿਉਂਕਿ ਇਹ ਜਿਹੜਾ ਠੇਕਾ ਜਿਹੜਾ ਜਿੱਥੇ ਅੱਜ ਖੜੇ ਆ, ਇਹ ਬਿਲਕੁਲ ਘਰਾਂ ਦੇ ਵਿੱਚ ਆ। ਸਾਰੇ ਇੱਥੇ ਮਾਤਾਵਾਂ ਭੈਣਾਂ ਜਿਹੜੀਆਂ ਕਰਿਆਨੇ ਦੀਆਂ ਦੁਕਾਨਾਂ ਵੀ ਨਾਲ ਨੇ, ਡਾਕਟਰਾਂ ਦੀਆਂ ਦੁਕਾਨਾਂ ਵੀ ਨਾਲ ਨੇ, ਇੱਥੇ ਆਉਂਦੀਆਂ ਨੇ। ਅਸੀਂ ਵਾਰ-ਵਾਰ ਠੇਕੇਦਾਰਾਂ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੀ ਇਹ ਠੇਕਾ ਇੱਥੋਂ ਚੱਕਿਆ ਜਾਵੇ, ਪਰ ਉਹ ਇਹ ਠੇਕਾ ਨਹੀਂ ਚੱਕ ਰਹੇ। ਧੱਕੇ ਨਾਲ ਇਹ ਠੇਕਾ ਉਹਨਾਂ ਨੇ ਖੋਲ੍ਹਿਆ ਹੋਇਆ ਤੇ ਰਹਿੰਦਾ ਖੁੰਦੀ ਜਿਹੜੀ ਕਸਰ ਆ, ਸ਼ਾਮ ਨੂੰ ਇਹ ਕੱਢ ਦਿੰਦੇ ਆ ਵੀ ਇੱਥੇ ਬਾਹਰ ਹੀ ਇਹ ਹਾਤਾ ਲਾ ਕੇ ਜਿਹੜੀ ਲੋਕਾਂ ਨੂੰ ਸ਼ਰਾਬ ਪਿਆਉਂਦੇ ਆ। ਜਿਹੜੇ ਜਿਹੜੀਆਂ ਇੱਕ ਦੋ ਫੋਟੋਆਂ ਅਸੀਂ ਪਹਿਲਾਂ ਵੀ ਵਾਇਰਲ ਕਰ ਚੁੱਕੇ ਹਾਂ, ਪਾ ਚੁੱਕੇ ਹਾਂ ਫੇਸਬੁੱਕ ਤੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਇਹ ਬ੍ਰਾਂਚ ਆ ਘਰਾਂ ਦੇ ਵਿੱਚ ਆ, ਇਹਦੀ ਜਾਂਚ ਕੀਤੀ ਜਾਵੇ। ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਬ੍ਰਾਂਚ ਹੈ ਨਜਾਇਜ਼ ਆ ਇਹ, ਤੇ ਬਾਕੀ ਇਹ ਘਰਾਂ ਦੇ ਵਿੱਚ ਆ।
ਭੈਣ ਜੀ, ਜਿਹੜੇ ਅੱਜ ਤੁਹਾਡੇ ਸਾਹਮਣੇ ਆ, ਅੱਜ ਤੁਹਾਡੀ ਬਸਤੀ ਦੇ ਵਿੱਚ ਠੇਕੇ ਬੰਦ ਕੀਤੇ ਗਏ ਆ, ਜਿਹੜੀ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਕਵਾਂਗੇ ਜੀ, ਬਹੁਤ ਵਧੀਆ ਹੋਇਆ, ਠੇਕਾ ਚੁੱਕਿਆ ਗਿਆ ਸਾਡੇ ਇੱਥੋਂ।
ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀਆਂ ਸੀ?
ਸਾਨੂੰ ਪ੍ਰੋਬਲਮ ਆ ਰਹੀ ਹੈ ਵੀ ਇੱਥੇ ਪੀ ਪੂ ਕੇ ਆ ਕੇ ਗਾਲਾਂ ਮੰਦੇ ਕੱਢਦੇ ਆ ਤੇ ਡਾਕਟਰ ਦੀ ਦੁਕਾਨ ਆ ਲਾਗੇ, ਸ਼ਰਾਬ ਪੀਂਦੇ ਤੇ ਅਸੀਂ ਦਵਾਈ ਦੂਈ ਲੈਣ ਜਾਣਾ ਹੁੰਦਾ ਤੇ ਅੱਗੇ ਬੰਦੇ ਖੜੇ ਹੁੰਦੇ ਆ ਤੇ ਬੀਬੀਆਂ ਝੱਕਦੀਆਂ ਰਹਿੰਦੀਆਂ।
ਤੁਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਮ- ਮੰਗ ਕੀਤੀ ਬੰਦ ਕਰਨ ਦੀ?
ਹਾਂਜੀ, ਕਿਹਾ ਸੀ ਜੀ ਅੱਗੇ ਵੀ ਇਹ ਬੰਦ ਕਰ ਦਿਓ, ਤੇ ਪਰ ਅੱਗੇ ਨਹੀਂ ਸੁਣਾਈ ਹੋਈ ਕੋਈ ਵੀ।
ਅੱਜ ਦੇ ਜਿਹੜੇ ਫੈਸਲੇ ਤੋਂ ਤੁਸੀਂ ਖੁਸ਼ ਹੋ ਜਿਹੜੀ ਅੱਜ?
ਹਾਂਜੀ, ਖੁਸ਼ ਹਾਂ ਜੀ ਅਸੀਂ।
ਹਾਂਜੀ।
ਸਾਡੀ ਹੱਥ ਜੋੜ ਕੇ ਸਭ ਨੂੰ, ਸਾਡੇ ਭੈਣਾਂ ਭਰਾਵਾਂ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਇਹ ਕੋਲ ਇੱਥੇ ਮ- ਚਰਚ ਹੈ, ਕੋਲ ਗੁਰਦੁਆਰਾ ਹੈ, ਕੋਲ ਹੋਰ ਵੀ ਰੱਬ ਦੇ ਘਰ ਹੈ, ਤੇ ਇਹ ਇੱਥੇ ਸਾਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ, ਦਿੱਤੀ ਨਹੀਂ ਜਾਂਦੀ।
ਮੰਦਰ ਕਹੋ।
ਇੱਥੋਂ ਜਿਹੜਾ ਇਹ ਲੰਘਦੇ ਟੱਪਦੀਆਂ ਬੱਚੇ, ਨੌਜਵਾਨ ਬ- ਭੈ- ਬੇ- ਬੇਟੀਆਂ, ਤੇ ਸਾਨੂੰ ਦਿੱਕਤ ਬਹੁਤ ਆਉਂਦੀ ਭੈਣਾਂ ਨੂੰ। ਤੇ ਹੱਥ ਜੋੜ ਕੇ ਬੇਨਤੀ, ਇੱਥੋਂ ਇਹ ਠੇਕਾ ਜਿਹੜਾ ਹੈ ਇੱਥੋਂ ਚੁੱਕਿਆ ਜਾਏ। ਇੱਥੇ ਰੱਬ ਦਾ ਘਰ, ਇੱਥੇ ਸਾਰੇ ਰੱਬ ਦਾ ਨਾਮ ਲੈਂਦੇ, ਗੁਰਦੁਆਰੇ ਜਾਂਦੇ, ਚਰਚ ਜਾਂਦੇ, ਹੋਰ ਵੀ ਮੰਦਰਾਂ ਮਸੀਤਾਂ 'ਚ ਜਾਂਦੇ।
ਨਜਾਇਜ਼ ਸ਼ਰਾਬ ਠੇਕਿਆਂ ਦੇ ਚੱਲਦੇ ਜਦ ਈਟੀਓ ਐਸ ਐਸ ਰੋਮਾਨਾ ਜੀ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕੋਈ ਵੀ ਜਵਾਬ ਦੇਣ ਤੋਂ ਇਨਕਾਰ ਕੀਤਾ।
ਤੁਹਾਨੂੰ ਨਾਲ ਲੈ ਕੇ ਜਿਹੜੀ ਅੱਜ ਤੁਸੀਂ ਰੇਡ ਕੀਤੀ ਹੈ, ਇਹ ਕੀ ਨਜਾਇਜ਼ ਬ੍ਰਾਂਚਾਂ ਨੇ? ਸਰ, ਇਹਨਾਂ ਬ੍ਰਾਂਚਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਅੱਜ ਤੁਸੀਂ
ਕੰਮ ਕਰਨ ਦਿਓ ਜੀ, ਕੰਮ ਕਰਨ ਦਿਓ।